ਹਰਿਮਾਨ ਮਹਾਰਾਜ ਜੀ ਦੀ ਜਨਤੀ ਦੇ ਸਮਰਪਿਤ ਇਹ ਬਹੁਤ ਵੱਡੀ ਸ਼ੋਭਾ ਯਾਤਰਾ ਅਨਦਾਸਪੁਰ ਦਾ ਸਾਡਾ ਬਹੁਤ ਇਤਿਹਾਸਿਕ ਹਨੂਮਨ ਮੰਦਿਰ ਆ ਤੋਂ ਸ਼ੁਰੂ ਕੀਤੀ ਆ ਔਰ ਅੱਜ ਸਮਾਜ ਦਾ ਹਰ ਵਰਗ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈ ਰਿਹਾ ਮੈਂ ਗੰਗੂ ਰਾਮ ਚਰਮਾ ਜੀ ਦੇ ਔਰ ਹਨੂਮਨ ਜੀ ਦੇ ਚਰਮਾ ਚ ਬੇਨਤੀ ਕਰਦਾ ਕਿ ਉਹਨਾਂ ਦਾ ਆਸ਼ੀਰਵਾਦ ਉਹਨਾਂ ਦੀ ਮਿਹਰ ਉਹਨਾਂ ਦੀ ਕਿਰਪਾ ਇਲਾਕਾ ਵਾਸੀਆਂ ਦੇ ਉੱਪਰ ਬੜੀ ਰਵੇ ਸਾਡੇ ਇਲਾਕੇ ਦੇ ਲੋਕ ਖੁਸ਼ਹਾਲ ਹੋਣ ਸਦ ਭਾਵਨਾ ਔਰ ਪਿਆਰ ਹੋਵੇ ਔਰ ਇਸ ਤ੍ਰਿਕੇ ਦਾ ਤਿਆਗ ਭਗਵਾਨ ਹਨੂਮਾਨ ਜੀ ਨੇ ਭਗਵਾਨ ਰਾਮ ਜੀ ਨੇ ਦੱਸਿਆ ਸੀ ਉਸ ਤਿਆਗ ਦੀ ਪ੍ਰਵਿਰਤੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪਨਾਂਦੇ ਹੋਏ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ ਮਿਲ ਕੇ ਸੇਵਾ ਭਾਵ ਦੀ ਸੋਚ ਰੱਖਦੇ ਹੋਏ ਅਸੀਂ ਆਪਣੇ ਸਮਾਜ ਦੇ ਵਿੱਚ ਬਚਰੀਏ ਇੱਕ ਦੂਸਰੇ ਨਾਲ ਪਿਆਰ ਔਰ ਇੱਕ ਦੂਸਰੇ ਨੂੰ ਇਕੱਠੇ ਰਹਿਣ ਦਾ ਕਿਹਦਾ ਚਾ ਸਬਾਬ ਜਿਹੜਾ ਉਹ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਚਾਹੀਦਾ ਔਰ ਬਾ ਵੀਰ ਕਿਹਕੀ ਸੰਤ ਵਾ ਸਮਝਣਾ ਐਸੀ ਮਹਾਨ ਸ਼ਕਤੀ ਹੋਏ ਨੇ ਜਿਹੜੇ ਅੱਜ ਵੀ ਪ੍ਰੇਰਨਾ ਦਾ ਸਰੋਤ ਨੇ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾ ਅੱਜ ਜੋ ਗਰਦਾਸਪੁਰ ਵਿੱਚ ਹਦਮੰਦ ਮੰਦਿਰ ਤੋਂ ਸ਼ੋਭਾ ਯਾਤਰਾ ਆਰੰਭ ਹੋਈ ਆ ਬੜਾ ਇੱਕ ਖੁਸ਼ੀ ਵੇਖਣ ਨੂੰ ਮਿਲੀ ਆ ਲੋਕੋ ਕੇ ਬਹੁਤ ਸੰਗਤ ਦੇ ਵਿੱਚ ਇੰਨਾ ਉਤਸ਼ਾਹ ਕਦੀ ਵੇਖਣ ਨੂੰ ਨਹੀਂ ਮਿਲਿਆ ਕਿ ਜਿੰਨਾ ਬੀਬੀਆਂ ਦਾ ਵੀ ਵੱਦੋਆ ਦੇ ਇੱਥੇ ਆਈਆਂ ਬਹੁਤ ਜ਼ਿਆਦਾ ਅੱਜ ਮਨ ਨੂੰ ਸਮੂਹ ਮਿਲਿਆ ਕਿ ਬੜਾ ਇੱਕ ਉਤਸ਼ਾਹ ਵਾ ਸਾਡੇ ਕੇ ਦਾ ਪਰਦੇਸ ਵਾਸੀਆਂ ਨੂੰ ਕਿ ਮੈਂ ਵਧਾਈ ਦਿੰਦਾ ਇਹਨਾਂ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਜਿੰਨਾ ਆਪਣੇ ਤਿਹਾਰ ਜਿਹੜਾ ਮਨਾ ਰਹੇ ਤੇ ਯਾਤਰਾ ਕੱਢ ਰਹੇ ਨੇ ਇਦਾਂ ਤਿਹਾਰ ਜਿਹੜੇ ਆ ਸਾਨੂੰ ਮਨਾਉਣੇ ਚਾਹੀਦੇ ਆ ਕੋਈ ਵੀ ਤਿਹਾਰ ਹੋਵੇ ਉਹਨੂੰ ਸਾਨੂੰ ਇਦਾਂ ਹੀ ਮਨਾਉਣਾ ਚਾਹੀਦਾ ਵਾ ਸਾਰੇ ਸਾਂਝੇ ਤਿਹਾਰ ਹੁੰਦੇ ਆ ਬੜਾ ਇੱਕ ਇੱਕ ਮਨ ਨੂੰ ਬੜੀ ਖੁਸ਼ੀ ਆ ਜਾਂਦੀ ਆ ਕਿ ਸਾਨੂੰ ਸਾਰਿਆਂ ਨੂੰ ਭਾਈਚਾਰਾ ਰੜ ਕੇ ਤੇ ਸਾਰੇ ਅਸੀਂ ਇਹਦੇ ਵਿੱਚ ਸਹਿਯੋਗ ਦੇ ਕੇ ਤੇ ਸ਼ੋਭਾ ਯਾਤਰਾ ਜਿਹੜੀ ਹੈ ਵਿੱਚ ਹਿੱਸਾ ਲੈਂਦੇ ਆ ਬੜੀ ਵੱਡੀ ਇੱਕ ਖੁਸ਼ੀ ਹੁੰਦੀ ਆ ਬੜੀ ਅੱਜ ਸਾਡੇ ਭਗਵਾਨ ਹਨੂਮਾਨ ਜੀ ਦੇ ਜਨਮ ਦਿਵਸ ਦੇ ਸੰਬੰਧ ਵਿੱਚ ਜੋ ਸ਼ੋਭਾ ਯਾਤਰਾ ਗੁਰਦਾਸਪੁਰ ਚੋਂ ਕੱਢੀ ਜਾ ਰਹੀ ਆ ਉਹ ਬਹੁਤ ਹੀ ਭਵੇ ਹੋ ਗਈ ਆ ਹਨੂਮਾਨ ਮੰਦਿਰ ਦੇ ਜੋ ਪੁਜਾਰੀ ਨੇ ਪੰਡਿਤ ਜੀ ਜੋ ਸਾਡੇ ਖਗੇਸ਼ ਜੀ ਉਹਨਾਂ ਦੇ ਜੋ ਐਫਰਟਸ ਨੇ ਉਹਨਾਂ ਦੀ ਟੀਮ ਨੇ ਜੋ ਐਫਰਟਸ ਨੇ ਉਹ ਦਿਖਾਈ ਦੇ ਰਹੇ ਨੇ ਸਾਰੇ ਸ਼ਹਿਰ ਦੇ ਗਣਮਾਨੀਆਂ ਵਿੱਚ ਇੱਥੇ ਸ਼ਾਮਿਲ ਨੇ ਔਰ ਬੜੀ ਖੁਸ਼ੀ ਹੋ ਰਹੀ ਹੈ ਕਿ ਜੋ ਇਹੋ ਜਿਹਾ ਮਾਹੌਲ ਬਣਿਆ ਹੈ ਜੋ ਸਨਾਤਨ ਧਰਮ ਨਾਲ ਰਿਲੇਟਡ ਜੋ ਮਾਹੌਲ ਬਣਿਆ ਹੈ ਉਹ ਇੱਕ ਵਾਰੀ ਦੇਖਣ ਵਾਲਾ ਹੈ ਔਰ ਮੈਂ ਸਾਰੇ ਅਗੇ ਅਪੀਲ ਕਰਾਂਗਾ ਕਿ ਇਹ ਜੇ ਸੁਣ ਰਹੇ ਨੇ ਜੇ ਤੁਹਾਨੂੰ ਲੱਗਦਾ ਕਿ ਇਹ ਪਹਿਲਾ ਟੈਲੀਕਾਸ ਹੋ ਜਾਏਗਾ ਤੇ ਜਿਹੜਾ ਜਿਹੜਾ ਵੀ ਸੁਣ ਰਿਹਾ ਹੈ ਇਹ ਸ਼ੋਭਾ ਜਾਂ ਜੂਸ ਮਿਲਿਤ ਉਹ ਉਹਨਾਂ ਅਸੀਂ ਬਾਜ਼ਾਰ ਦੇ ਵਿੱਚੋਂ ਨਿਕਲਿਆ ਜਿੱਥੇ ਇੱਥੇ ਸਮੇਂ ਮਿਲਦਾ ਉਹ ਸਵਾਗਤ ਕਰੋ ਸਾਰੇ ਜਣੇ ਇਸ ਤੋਂ ਇਲਾਵਾ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਸ ਬਹੁਤ ਬਹੁਤ ਵਧਾਈ ਦਿਨਾ ਕਿ ਸਾਡੇ ਜੋ ਹਨੂਮਾਨ ਜੀ ਆ ਉਹਨਾਂ ਦੀ ਯਾਤਰਾ ਬੜੀ ਸਫਲ ਹੋ ਕੇ ਨਿਕਲੇਗੀ